ਸੋਰਠ ਮਹੱਲਾ ਪੰਜਵਾਂ। ਸਿਮਰ ਸਿਮਰ ਪ੍ਰਭ ਪ੍ਰਭ ਭਈ ਆਨੰਦ।
ਇਹ ਭਾਈ Simran ਯੋਗ ਜੋ ਪ੍ਰਭੂ ਅਕਾਲ ਪੁਰਖ ਹੈ, ਇਸ ਵਾਹਿਗੁਰੂ ਹੈ ਜਿਨ੍ਹਾਂ ਨੇ Simran ਕੀਤਾ ਹੈ, ਉਹ ਪ੍ਰਭੂ ਦਾ Simran ਕਰਕੇ ਆਨੰਦ ਸਹਿਤ ਹੋ ਗਏ ਮਨ ਬਾਣੀ ਸਰੀਰ ਕਰਕੇ।
ਦੁਖ ਕਲੇਸ਼ ਸਭ ਨਾਠੇ।
ਜੰਮਣ ਮਰਨ ਦੇ ਦੁੱਖ, ਅਵਿਦਿਆ, ਅਸਮਤਾ ਆਦਿਕ ਜਿਹੜੇ ਕਲੇਸ਼ ਸੀ, ਪੰਜ ਪ੍ਰਕਾਰ ਦੇ ਕਲੇਸ਼ ਜੋਗੀਆਂ ਨੂੰ ਮੰਨੇ ਹੈ, ਅਵਿਦਿਆ, ਅਸਮਤਾ, ਰਾਗ, ਦ્વੈਖ, ਅਭਿਨਿਵੇਸ਼ ਆਦਿਕ ਸਭ ਨੱਠ ਕੇ ਭੱਜ ਗਏ, ਨਿਵਰਤ ਹੋ ਗਏ।
ਗੁਣ ਗਾਵਤ ਧਿਆਤ ਪ੍ਰਭ ਆਪਣਾ।
Kirtan ਦੁਆਰਾ ਗੁਣ ਗਾਉਂਦਿਆਂ ਹੋਇਆਂ, ਹਿਰਦੇ ਕਰਕੇ ਧਿਆਉਂਦਿਆਂ ਹੋਇਆਂ ਆਪਣੇ ਪ੍ਰਭੂ ਅਕਾਲ ਪੁਰਖ ਨੂੰ
ਕਾਰਜ ਸਗਲੇ ਸਾਂਠੇ।
ਸਾਡੇ ਸਾਰੇ ਜਿਹੜੇ ਵਿਵਹਾਰਕ ਕਾਰਜ ਸਨ ਅਤੇ ਪਰਮਾਰਥ ਦੀ ਪ੍ਰਾਪਤੀ ਦੇ ਕਾਰਜ ਸਨ, ਸਾਰੇ ਕਾਰਜ ਸਾਂਠੇ ਜੋੜ ਤੇ ਮਹਾਰਾਜ ਨੇ ਮੇਲ ਦਿੱਤੇ, ਗੰਢ ਦਿੱਤੇ, ਸਾਰੇ ਕਾਰਜ ਪੂਰੇ ਕਰ ਦਿੱਤੇ।
ਜਗ ਜੀਵਨ ਨਾਮ ਤੁਮਾਰਾ।
ਹੇ ਸੱਚੇ ਪਾਤਸ਼ਾਹ, ਤੇਰਾ ਨਾਮ ਸਾਰੇ ਜਗ ਦੇ ਜੀਵਨ ਚੇਤਨ ਸੱਤਾ ਦੇ ਕੇ ਜੀਉਂਦੇ ਕਰਨ ਵਾਲਾ ਜਗਤ ਜੀਵਨ ਪਰਮੇਸ਼ਰ ਚੇਤਨ ਸਰੂਪ ਆਪ ਦਾ ਨਾਮ ਹੈ।
ਗੁਰ ਪੂਰੇ ਦੀਓ ਉਪਦੇਸਾ।
ਇਹ ਪੂਰਨ ਸਤਿਗੁਰੂ ਨਾਨਕ ਦੇਵ ਜੀ ਨੇ ਕਿਰਪਾ ਕਰਕੇ ਅੰਮ੍ਰਿਤ ਨਾਮ ਦਾ ਉਪਦੇਸ਼ ਦਿੱਤਾ ਹੈ।
ਜਪ ਭਉ ਜਲ ਪਾਰ ਉਤਾਰਾ।
ਜਿਨ੍ਹਾਂ ਜਿਨ੍ਹਾਂ ਨੇ ਮਹਾਰਾਜ ਆਪਦੇ ਨਾਮ ਨੂੰ ਜਪਿਆ ਹੈ, ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੱਤਾ, ਉਤਾਰਤਾ, ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿੱਤਾ ਹੈ।
ਰਹਾਉ। ਤੂੰ ਹੈ ਮੰਤਰੀ ਸੁਣੈ ਪ੍ਰਭ ਤੂੰ ਹੈ।
ਤੂੰ ਹੀ ਮਹਾਰਾਜ ਸੰਤ ਰੂਪ ਹੋ ਕੇ ਵਜ਼ੀਰ ਹੈ, ਤੂੰ ਹੀ ਮਹਾਰਾਜ ਗੁਰੂ ਹੋ ਕੇ ਮੰਤਰੀ ਵਜ਼ੀਰ ਹੈ, ਤੂੰ ਹੀ ਹੇ ਅੰਤਰਜਾਮੀ ਆਪਦੇ ਸੇਵਕਾਂ ਦੀ ਅਰਦਾਸਾਂ ਭਗਤਾਂ ਦੀਆਂ ਸੁਣਨ ਵਾਲਾ ਅੰਤਰਜਾਮੀ ਪਾਤਸ਼ਾਹ ਰੂਪ ਹੈ, ਪ੍ਰਭੂ ਹੈ, ਰਾਜਾ ਹੈ।
ਸਭ ਕਿਛ ਕਰਨੈ ਹਾਰਾ।
ਸਭ ਕੁਝ ਸੱਚੇ ਪਾਤਸ਼ਾਹ ਜਗਤ ਦੀ ਰਚਨਾ ਨੂੰ, ਪਾਲਣਾ ਨੂੰ, ਪੋਸ਼ਣਾ ਨੂੰ ਸਭ ਕਰਨ ਵਾਲਾ ਆਪ ਹੀ ਹੈ।
ਤੂੰ ਆਪੇ ਦਾਤਾ ਆਪੇ ਭੁਗਤਾ।
ਤੂੰ ਆਪ ਹੀ ਈਸ਼ਵਰ ਹੋ ਕੇ ਦਾਤਾ ਹੈ, ਆਪ ਹੀ ਜੀਵ ਹੋ ਕੇ ਭੋਗਣ ਵਾਲਾ ਪਦਾਰਥ ਦਿੱਤਿਆਂ ਨੂੰ, ਆਪ ਹੀ ਗੁਰੂ ਹੋ ਕੇ ਬ੍ਰਹਮ ਗਿਆਨ ਦਾ ਦਾਤਾ ਹੈ, ਆਪ ਹੀ ਜਗਿਆਸੂ ਹੋ ਕੇ ਬ੍ਰਹਮਾਨੰਦ ਨੂੰ ਭੋਗਣ ਵਾਲਾ ਹੈ, ਮਾਣਨ ਵਾਲਾ ਹੈ।
ਕਿਆ ਇਹੋ ਜੰਤ ਵਿਚਾਰਾ।
ਇਹ ਜਨ ਤੁਛ ਵਿਚਾਰਾ ਜੀਵ ਕੀ ਕਰ ਸਕਦਾ ਹੈ, ਆਪ ਜੀ ਨੂੰ ਬਖਸ਼ ਲਵੋ।
ਕਿਆ ਗੁਣ ਤੇਰੇ ਆਖ ਬਖਾਣੇ।
ਹੇ ਅੰਤਰਜਾਮੀ, ਆਪਦੇ ਕਿਹੜੇ ਕਿਹੜੇ ਗੁਣ ਆਖ ਮੁਖ ਦੁਆਰਾ ਕਥਨ ਕਰਕੇ, ਅਖਿਆਣਾ ਦੁਆਰਾ ਕਥਨ ਕਰੀਏ।
ਕੀਮਤ ਕਹਿਣ ਨ ਜਾਈ।
ਆਪ ਦੇ ਗੁਣਾਂ ਦੀ ਕੀਮਤ ਮੁੱਲ ਨਹੀਂ ਕਿਸੇ ਦੇ ਪਾਸੋਂ ਕਿਹਾ ਜਾ ਸਕਦਾ। ਵੇਦ ਸ਼ਾਸਤਰ ਵੀ ਬੇਅੰਤ ਬੇਅੰਤ ਕਰਕੇ ਗਾਉਂਦੇ ਐ।
ਪੇਖ ਪੇਖ ਜੀਵੈ ਪ੍ਰਭ ਆਪਣਾ।
ਹੇ ਮਹਾਰਾਜ, ਆਪਦੇ ਪੇਖ ਮਨ ਬੁੱਧ ਰੂਪੀ ਨੇਤਰਾਂ ਨਾਲ, ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ ਦ੍ਰਿਸ਼ਟੀ ਦੁਆਰਾ ਵੇਖ ਵੇਖ ਕੇ ਆਪਣੇ ਸਾਡੇ ਹੇ ਪ੍ਰਭੂ ਜੀ ਆਪਦੇ ਪ੍ਰਤਾਪ ਨੂੰ ਵੇਖ ਕੇ ਜਿਉਂਦੇ ਹਾਂ।
ਅਚਰਜ ਤੁਮਹਿ ਬਡਾਈ।
ਆਪ ਜੀ ਦੀ ਵਡਿਆਈ ਬੜੀ ਅਚਰਜ ਹੈ।
ਧਾਰ ਅਨੁਗ੍ਰਹ ਆਪ ਪ੍ਰਭ ਸੁਆਮੀ।
ਹੇ ਪ੍ਰਭੂ ਮਾਲਕ, ਆਪ ਕਿਰਪਾ ਦ੍ਰਿਸ਼ਟੀ ਜਿਨ੍ਹਾਂ ਤੇ ਕਰਦੇ ਹੋ,
ਪਤ ਮਤ ਕੀਨੀ ਪੂਰੀ।
ਉਹਨਾਂ ਦੀ ਪਦ ਪ੍ਰਤਿਸ਼ਠਾ ਜਿਹੜੀ ਇਸ ਲੋਕ ਵਿੱਚ ਮਤ ਆਤਮ ਵਿਸ਼ੈਣੀ ਬੁੱਧ ਪੂਰਨ ਬ੍ਰਹਮ ਗਿਆਨ ਦੇ ਸਹਿਤ ਕਰ ਦਿੱਤੀ ਹੈ।
ਸਦਾ ਸਦਾ ਨਾਨਕ ਬਲਿਹਾਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੈਂਕੜੇ ਵਾਰੀ ਸਦਾ ਸਦਾ ਆਪ ਤੋਂ ਬਲਿਹਾਰ ਕੁਰਬਾਨ ਜਾਈਏ।
ਵਾਂਛੋ ਸੰਤਾ ਧੂਰੀ।
ਜਿਨ੍ਹਾਂ ਸੰਤਾਂ ਨੇ ਹਰ ਵਕਤ ਆਪਦੇ ਚਰਨਾਂ ਕੋਲਾਂ ਚਿੱਤ ਜੋੜਿਆ ਹੈ, ਆਪਦੇ ਜਿਨ੍ਹਾਂ ਨੂੰ ਬਣਾਇਆ ਹੈ, ਉਹਨਾਂ ਸੰਤਾਂ ਭਗਤ ਧੂੜੀ ਨੂੰ ਬਾਂਛੋ ਚਾਹੁੰਦੇ ਹਾਂ।
ਵਾਂਛੋ ਸੰਤਾ ਧੂਰੀ।
ਤੇਰੇ ਸੰਤਾਂ ਭਗਤਾਂ ਦੀ ਧੂੜ ਨੂੰ ਬਾਂਛੋ ਚਾਹੀਏ ਸਰਦਾ ਸਹਿਤ।
ਸੋਰਠ ਮਹੱਲਾ ਪੰਜਵਾ। ਗੁਰ ਪੂਰਾ ਨਮਸਕਾਰੇ।
ਇਹ ਭਾਈ ਸਤਿਗੁਰੂ ਨਾਨਕ ਦੇਵ ਪੂਰਨ ਗੁਰਾਂ ਨੂੰ ਨਮਸਕਾਰ ਬੰਦਨਾ ਕਰੀਏ ਗੁਰੂ ਰਾਮਦਾਸ ਜੀ ਦੇ ਚਰਨਾਂ ਤੇ।
ਪ੍ਰਭ ਸਭੇ ਕਾਜ ਸਵਾਰੇ।
ਪ੍ਰਭੂ ਸਮਰੱਥ ਸਾਰੇ ਕਾਰਜ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਰਚਨਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰਚਨਾ, ਸਾਰੇ ਭਗਤਾਂ ਦੇ ਕਾਰਜ ਪਰਮਾਰਥ ਦੇ ਵਿਵਹਾਰਕ ਸਭ ਸਵਾਰ ਦਿੱਤੇ।
ਹਰਿ ਆਪਣੀ ਕਿਰਪਾ ਧਾਰੀ।
ਆਪ ਹਰੀ ਅਕਾਲ ਪੁਰਖ ਨਾਲ ਦੀ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਪ੍ਰਭ ਪੂਰਨ ਪੈਜ ਸਵਾਰੀ।
ਮਹਾਰਾਜ ਸਾਹਿਬ ਜੀ ਨੇ ਪੂਰਨ ਆਪਦੇ ਸੇਵਕਾਂ ਦੀ ਪੈਜ ਪ੍ਰਤੱਗਿਆ ਜਿਹੜੀ ਸੀ ਉਹ ਸਵਾਰਨਾ ਕੀਤੀ, ਸਿਰੇ ਚਾੜੀ ਹੈ।
ਆਪਣੇ ਦਾਸ ਕੋ ਭਇਓ ਸਹਾਈ।
ਆਪਦੇ ਸੇਵਕਾਂ ਦੇ ਸੱਚੇ ਪਾਤਸ਼ਾਹ ਸਹਾਇਕ ਹੋਏ ਹਨ।
ਸਗਲ ਮਨੋਰਥ ਕੀਨੈ ਕਰਤਾ।
ਸਾਰੇ ਮਨ ਦੇ ਸੰਕਲਪ ਕਰਤਾ ਪੁਰਖ ਨੇ ਆਪਦੇ ਸੇਵਕਾਂ ਦੇ ਪੂਰੇ ਕਰ ਦਿੱਤੇ ਹਨ।
ਊਣੀ ਬਾਤ ਨ ਕਾਈ।
ਊਣਤਾਈ ਵਾਲੀ ਬਾਤ ਕਿਸੇ ਪ੍ਰਕਾਰ ਧਰਮ ਅਰਥ ਕਾਮ ਮੋਖ ਵੱਲੋਂ ਨਹੀਂ ਰਹੀ ਹੈ ਕੋਈ।
ਰਹਾਉ ਕਰਤਾ ਪੁਰਖ ਤਾਲ ਦਬਾਇਆ।
ਕਰਤਾ ਪੁਰਖ ਅੰਤਰਜਾਮੀ ਨੇ ਇਹ ਤਾਲ ਸ੍ਰੀ ਅੰਮ੍ਰਿਤਸਰ ਸਾਹਿਬ ਦਵਾਇਆ ਲਵਾਉਣਾ ਕੀਤਾ ਹੈ।
ਪਿਛੈ ਲਗ ਚੱਲੀ ਮਾਇਆ।
ਮਾਇਆ ਇਹਦੇ ਪਿੱਛੇ ਲੱਗ ਚੱਲੀ। ਸਕੇਤ ਵਾਲਾ ਜਿਹੜਾ ਰਾਜਾ ਸੀ, ਸਾਧ ਸੰਗਤ ਜੀ, ਇਸ ਰਾਜੇ ਨੇ ਭਾਈ ਕਲਿਆਣੇ ਜੀ ਨੂੰ ਤਾਈਂ ਵੀ ਠਾਕੁਰਾਂ ਦੀ ਮੂਰਤੀ ਦੇ ਅੱਗੇ ਤੂੰ ਮੱਥਾ ਨਹੀਂ ਟੇਕਦਾ ਤੇ ਚਰਨਾਮਤ ਨਹੀਂ ਲੈਂਦਾ, ਲੱਤ ਕੱਟਣ ਦਾ ਹੁਕਮ ਦੇ ਦਿੱਤਾ ਸੀ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਇਹਦੀ ਸਹਾਇਤਾ ਕੀਤੀ ਸਿੱਖ ਦੀ। ਜਲਾਦ ਜਦੋਂ ਲੱਤ ਵੱਢਣ ਲੱਗਾ, ਉਸ ਵੇਲੇ ਰਾਜਾ ਬੇਹੋਸ਼ ਹੋ ਕੇ ਡਿੱਗ ਪਿਆ। ਹਰੀ ਸੈਨ ਇਸ ਰਾਜੇ ਦਾ ਨਾਮ ਸੀ। ਜਿਸ ਵੇਲੇ ਡਿੱਗ ਪਿਆ, ਫਿਰ ਵਜ਼ੀਰਾਂ ਨੇ ਹਟਾਇਆ ਵੀ ਜਲਾਦ ਨੂੰ ਨਾ ਕੱਟੀ ਸਿੱਖ ਦੀ ਲੱਤ। ਇਹਦੇ ਪੈਰੀਂ ਪਏ ਤੇ ਪੈਰੀਂ ਪੈਣ ਤੋਂ ਅਰਦਾਸ ਕੀਤੀ ਭਾਈ ਕਲਿਆਣੇ ਨੇ ਕਿ ਸਿੱਖੀ ਸਾਰੇ ਧਾਰਨ ਕਰੋ।
ਤੇ ਗੁਰੂ ਮਹਾਰਾਜ ਸਾਹਿਬ ਤੁਹਾਡੀ ਪੈਜ ਰੱਖਣਗੇ। ਰਾਜੇ ਨੂੰ ਹੋਸ਼ ਆਈ। ਉਸ ਵੇਲੇ ਰਣਵਾਸ ਦੇ ਸਮੇਤ ਤੇ ਸਾਰੇ ਵਜ਼ੀਰਾਂ ਦੇ ਸਮੇਤ ਗੁਰੂ ਸਾਹਿਬ ਦੀ ਸ਼ਰਨ ਅੰਮ੍ਰਿਤਸਰ ਸਾਹਿਬ ਆਇਆ। ਇਸ ਨੇ ਆ ਕੇ ਗੁਰੂ ਮਹਾਰਾਜ ਸਾਹਿਬ ਓੰਕਾਰ ਦੀ ਤੁਕ ਪੜ੍ਹਦੇ ਸੀ, ਇਹ ਪੜ੍ਹਦੇ ਸੀ ਲੇਖ ਨੇ ਮਿੱਟੀ ਹੇ ਸਖੀ ਜੋ ਲਿਖਿਆ ਕਰਤਾਰ। ਤੇ ਓੰਕਾਰ ਦਾ ਪਾਠ ਕਰਦਿਆਂ ਤੋਂ ਰਾਜੇ ਦੇ ਅੰਦਰ ਸ਼ੰਕਾ ਫੁਰੀ ਵੀ ਜੇ ਲੇਖ ਨਹੀਂ ਮਿਲਣਾ ਤੇ ਗੁਰੂ ਸਾਹਿਬ ਦੀ ਸ਼ਰਨ ਆਉਣ ਦਾ ਕੀ ਫਾਇਦਾ ਹੋਇਆ। ਉਸ ਵੇਲੇ ਗੁਰੂ ਸਾਹਿਬ ਜੀ ਹੱਸ ਪਏ, ਕਹਿੰਦੇ ਗੁਰੂ ਸਾਹਿਬ ਦੀ ਸ਼ਰਨ ਦਾ ਫੇਰ ਵੀ ਫਾਇਦਾ ਹੈ। ਇਹ ਕਹਿੰਦਾ ਮਹਾਰਾਜ ਮੈਨੂੰ ਪਤਾ ਨਹੀਂ ਲੱਗਾ। ਸੱਚੇ ਪਾਤਸ਼ਾਹ ਜੀ ਨੇ ਜਦੋਂ ਰਾਤ ਨੂੰ ਸੁੱਤਾ, ਸੁਪਨੇ ਵਿੱਚ ਇਹ ਰਾਜਾ ਮਰ ਗਿਆ। ਮਰ ਕੇ ਜਾਣ ਤੋਂ ਇਹ ਚੂੜਿਆਂ ਦੇ ਘਰ ਜੰਮਿਆ ਤੇ ਪੰਜਾਹ ਸਾਲ ਚੂੜਿਆਂ ਦੇ ਘਰ ਭੋਗੇ। ਫਿਰ ਉੱਥੇ ਸੂਰ ਅਤੇ ਕੁੱਤੇ ਆਦਿ ਪਾਲ ਕੇ ਅੰਤ ਨੂੰ ਮਰ ਗਿਆ। ਚੂੜੀ ਬੈਣ ਪਾਉਂਦੀ ਨੂੰ ਛੱਡ ਗਿਆ। ਨਿਆਣੇ ਨਿੱਕੇ ਛੋਟੇ ਵੱਡੇ ਬਾਹਲੇ ਨਿਆਣੇ ਦੇ ਜੰਮੇ। ਉਸ ਵੇਲੇ ਚਲਿਆ ਗਿਆ ਤੇ ਇੱਧਰ ਰਾਜੇ ਨੂੰ ਜਾਗ ਆ ਗਈ। ਇਹ ਜਾਗ ਆ ਗਈ ਤੇ ਸਵੇਰੇ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰਨ ਆਇਆ। ਬੜਾ ਮੂੰਹ ਫਿੱਕਾ ਜਿਹਾ। ਮਹਾਰਾਜ ਕਹਿੰਦੇ ਰਾਜਾ ਉਦਾਸ ਜਿਹਾ, ਜੇ ਸ਼ਿਕਾਰ ਖੇਲਣ ਦਾ ਖਿਆਲ ਹੈ ਅਸੀਂ ਵੀ ਚੱਲਦੇ ਹਾਂ, ਤੂੰ ਵੀ ਚੱਲ। ਮਹਾਰਾਜ ਸਾਹਿਬ ਜੀ ਨੂੰ ਨਾਲ ਲੈ ਕੇ ਇਹ ਸ਼ਿਕਾਰ ਗਿਆ। ਜਦੋਂ ਇਹ ਗੁਰੂ ਕੇ ਬਾਗ ਦੀ ਜਿੱਥੇ ਹੁਣ ਕਾਰ ਸੇਵਾ ਹੋਣੀ ਹੈ, ਇਸ ਸੰਗਰਾਂਦ ਨੂੰ ਹਾੜ੍ਹ ਦੀ ਨੂੰ ਆਰੰਭ ਕਰਨੀ ਹੈ, ਸ਼ਾਇਦ ਜੇਠ ਦੀ ਨੂੰ ਸ਼ੁਰੂ ਕਰ ਦਿੱਤੀ ਹੈ। ਉਸ ਥਾਂ ਵਿੱਚ ਦੋ ਜੇਠ ਨੂੰ ਕੀਤੀ ਹੈ। ਉਸ ਥਾਂ ਵਿੱਚ ਬਾਰਾਂ ਕੋਹ ਹੈ ਜੋ ਅੰਮ੍ਰਿਤਸਰ ਸਾਹਿਬ ਤੋਂ ਪਹਾੜ ਦੀ ਤਰਫ ਰਾਜਾ ਸਰਸੀ ਦੇ ਪੁਲ ਦੇ ਪਾਸ ਗੁਰੂ ਨੌਵੇਂ ਪਾਤਸ਼ਾਹ ਦਾ ਵੀ ਦਰਬਾਰ ਹੈ। ਇੱਥੇ ਮੋਰਚਾ ਲੱਗਿਆ ਰਿਹਾ, ਸਿੰਘ ਜਾਂਦੇ ਰਹੇ ਹੈ। ਜਿਸ ਵਾਰ ਗੁਰੂ ਕੇ ਬਾਗ ਦਾ ਮੋਰਚਾ ਸੀ, ਪੰਜਵੇਂ ਪਾਤਸ਼ਾਹ ਦਾ ਵੀ ਦਰਬਾਰ ਹੈ। ਉੱਥੇ ਮਹਾਰਾਜ ਸਾਹਿਬ ਜੀ ਦੇ ਇਹ ਸ਼ਿਕਾਰ ਇਹਦੇ ਅੱਗੇ ਨਿਕਲਿਆ, ਰਾਜਾ ਮਗਰ ਲੱਗ ਗਿਆ, ਹਰਨ ਤਾਂ ਅਲੋਪ ਹੋ ਗਿਆ ਤੇ ਹਾ ਦਾ ਵਿਆਕੁਲ ਕੀਤਾ। ਰਾਜਾ ਇੱਥੇ ਕੱਚੇ ਤਾਲ ਦੇ ਪਾਸ ਆ ਕੇ ਖੜ ਗਿਆ, ਘੋੜੇ ਨੂੰ ਪਾਣੀ ਪਿਆਇਆ ਤੇ ਪਾਣੀ ਪਿਆ ਕੇ ਆਰਾਮ ਕੀਤਾ। ਜਦੋਂ ਉਦੋਂ ਨੂੰ ਮਹਾਰਾਜ ਸਾਹਿਬ ਵੀ ਫੌਜ ਸਮੇਤ ਆ ਰਹੇ ਸੀ। ਇੱਕ ਇਹਦਾ ਨਿੱਕਾ ਪੁੱਤਰ ਜਿਹੜਾ ਸੀ ਸੁਪਨੇ ਦਾ, ਉਹ ਵੇਖ ਗਿਆ, ਕਹਿਣ ਲੱਗਾ ਮਾਂ ਨੀ, ਇਹ ਆਪਾਂ ਕਹਿੰਦੇ ਸੀ ਮੇਰਾ ਬਾਪੂ ਮਰ ਗਿਆ, ਉਹ ਤਾਂ ਸੋਹਣਾ ਘੋੜਾ ਲੈ ਕੇ ਰਾਜੇ ਦਾ ਲਿਬਾਸ ਬਣਾ ਕੇ ਆ ਬੈਠਾ, ਤਲਾਅ ਦੇ ਕਿਨਾਰੇ ਬੈਠਾ ਹੈ। ਇਹ ਚੂੜੀ ਆਈ, ਆ ਕੇ ਵੇਖ ਕੇ ਕਹਿੰਦੀ ਤੂੰ ਕਿੱਧਰ ਚਲਿਆ ਗਿਆ, ਆ ਆਪਦੇ ਬੱਚੇ ਨੂੰ ਗੋਦ 'ਚ ਕਿਉਂ ਨਹੀਂ ਲੈਂਦਾ, ਤੇਰੇ ਸੂਰ ਪਾਲੇ ਹੈ। ਇਹ ਗੱਲਾਂ ਝਗੜਾ ਕਰਨ ਲੱਗੀ। ਸਾਰੇ ਸੰਬੰਧੀ ਵੀ ਹੋਰ ਆ ਗਏ ਜਿਨ੍ਹਾਂ 'ਚ ਪੰਜਾਹ ਸਾਲ ਦਾ ਹੋ ਕੇ ਕੱਟਿਆ ਸੀ, ਸਾਰੇ ਘੇਰਾ ਘੱਤੀ ਖੜੇ ਹੈ। ਤੇ ਇਹ ਕਹਿੰਦਾ ਮੈਂ ਰਾਜਾ ਹਾਂ, ਮੈਂ ਤਾਂ ਸੰਕੇਤ ਦਾ ਰਾਜਾ ਹਾਂ। ਉਸ ਵੇਲੇ ਸਾਹਿਬ ਸੰਗਤ ਜੀ ਇਹਦੀ ਗੱਲ ਨਹੀਂ ਇਹ ਸੁਣਦੇ, ਸਾਰੇ ਅਦਾਰੇ ਹੋ ਗਏ। ਉਹਨਾਂ ਨੂੰ ਗੁਰੂ ਸਾਹਿਬ ਫੌਜ ਸਮੇਤ ਆ ਗਏ। ਮਹਾਰਾਜ ਨੇ ਕਿਹਾ ਵੀ ਕੀ ਕਾਰਨ ਹੈ? ਇਹ ਕਹਿਣ ਲੱਗੇ ਮਹਾਰਾਜ ਸਾਡਾ ਆਦਮੀ ਹੈ, ਪਾਤਸ਼ਾਹੀ ਲਿਬਾਸ ਧਾਰ ਕੇ ਘੋੜਾ ਲੈ ਕੇ ਕਿਤੋਂ ਆ ਗਿਆ ਹੈ। ਮਹਾਰਾਜ ਸਾਹਿਬ ਕਹਿਣ ਲੱਗੇ ਤੁਸੀਂ ਆਪਦਾ ਮੁਰਦਾ ਦੱਬਿਆ ਸੀ ਕਿ ਸਾੜਿਆ ਸੀ? ਜੀ ਕਹਿੰਦੇ ਦੱਬਿਆ ਸੀ। ਕਹਿੰਦੇ ਜਾਓ ਆਪਦੀ ਕਬਰ ਵੇਖੋ। ਜੋ ਕਬਰ ਵੇਖੀ ਮੁਰਦਾ ਨਿਕਲ ਆਇਆ। ਉਹ ਚੂੜਿਆਂ ਦਾ ਝਗੜਾ ਤਾਂ ਮਿਟ ਗਿਆ। ਫਿਰ ਇਹ ਰਾਜਾ ਕਹਿਣ ਲੱਗਾ ਮਹਾਰਾਜ ਸੁਪਨੇ 'ਚ ਤਾਂ ਮੈਂ ਚੂੜਾ ਐਵੇਂ ਬਣ ਕੇ ਇਸ ਪ੍ਰਕਾਰ ਮੈਂ ਚਾਲੀ ਪੰਜਾਹ ਸਾਲ ਕੱਟੇ ਸੀ, ਇਹ ਕੀ ਕੌਤਕ ਹੈ? ਮਹਾਰਾਜ ਕਹਿੰਦੇ ਰਾਜਾ ਜਿਹੜਾ ਤੂੰ ਕਹਿੰਦਾ ਸੀ ਗੁਰੂ ਸਾਹਿਬ ਦੀ ਸ਼ਰਨ ਆਉਣ ਦਾ ਕੀ ਫਾਇਦਾ ਹੈ, ਉਹ ਪੰਜਾਹ ਸਾਲ ਚੂੜਿਆਂ ਦੇ ਘਰ ਤਾਂ ਜੰਮ ਕੇ ਭੋਗਣੇ ਸੀ, ਉਹ ਸੁਪਨੇ 'ਚ ਤੇਰੇ ਨਿਵਰਤ ਕੀਤੇ ਹੈ। ਤੇ ਤੂੰ ਝੂਠ ਨਾ ਮੰਨੇ ਸੁਪਨੇ ਨੂੰ, ਇਹਨੂੰ ਤੈਨੂੰ ਪਰਿਵਾਰ ਵੀ ਦਿਖਾਤਾ ਜਿਹੜਾ ਤੈਂ ਜਮਾਇਆ ਸੀ। ਸੁਣ ਕੇ ਗੁਰੂ ਸਾਹਿਬ ਦੀ ਸ਼ਰਨ ਪਿਆ। ਫਿਰ ਲੱਖ ਰੁਪਈਆ ਰਾਜਾ ਲੈ ਕੇ ਆ ਕੇ ਅੰਮ੍ਰਿਤਸਰ ਸਾਹਿਬ ਦੀ ਸੇਵਾ ਪਹਿਲਾਂ ਸ਼ੁਰੂ ਕੀਤੀ ਸੀ, ਉਸ ਵੇਲੇ ਪਵਿੱਤਰ ਸ਼ਬਦ ਉਚਾਰਨ ਕੀਤਾ ਹੈ।
ਕਰਤਾ ਪੁਰਖ ਤਾਲ ਦਵਾਇਆ,
ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਨੇ ਭਾਈ ਕਲਿਆਣੇ ਦਾ ਉਪਕਾਰ ਸੀ ਇਹ, ਇਹ ਤਾਲ ਦਵਾਇਆ ਲਾਉਣਾ ਕੀਤਾ।
ਪਿਛੈ ਲਗ ਚਲੀ ਮਾਇਆ,
ਮਾਇਆ ਮਹਾਰਾਜ ਸਾਹਿਬ ਦੀ ਸੇਵਾ ਕਰਨ ਦੇ ਪਿੱਛੇ ਲੱਗ ਕੇ ਚੱਲ ਪਈ ਹੈ। ਇਸੇ ਪ੍ਰਕਾਰ ਕਰਤਾ ਪੁਰਖ ਨੇ ਸਤਸੰਗਤ ਰੂਪੀ ਤਾਲ ਜਿਨ੍ਹਾਂ ਦੇ ਹਿਰਦੇ 'ਚ ਸੁਭ ਗੁਣਾਂ ਦਾ ਦੈਵੀ ਸੰਪਦਾ ਦਾ ਲਵਾ ਦਿੱਤਾ ਹੈ।
ਪਿਛੈ ਲਗ ਚਲੀ ਮਾਇਆ,
ਮਾਇਆ ਉਹਨਾਂ ਨੂੰ ਦੁੱਖ ਨਹੀਂ ਦੇ ਸਕਦੀ, ਪਿੱਛੇ ਅਨੁਸਾਰ ਹੋ ਕੇ ਆਗਿਆਕਾਰ ਹੋ ਕੇ ਚੱਲ ਪਈ।
ਤੋਟ ਨ ਕਤਹੂ ਆਵੈ,
ਤੋੜ ਕਿਸੇ ਪ੍ਰਕਾਰ ਭਗਤਾਂ ਨੂੰ ਮਾਇਆ ਕਰਕੇ ਵੀ ਤੇ ਗੁਣਾਂ ਕਰਕੇ ਵੀ ਤੋਟ ਘਾਟਾ ਨਹੀਂ ਆਉਂਦਾ ਹੈ।
ਮੇਰੇ ਪੂਰੇ ਸਤਿਗੁਰ ਭਾਵੈ।
ਇਹ ਮੇਰੇ ਪੂਰੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਇਸ ਪ੍ਰਕਾਰ ਭਾਉਂਦਾ ਹੈ।
ਸਿਮਰ ਸਿਮਰ ਦਿਆਲਾ,
ਉਹ ਦਇਆ ਦਾ ਘਰ ਜੋ ਪਰਮੇਸ਼ਵਰ ਹੈ, ਉਹ ਤੇ Simran ਨੂੰ ਸਿਮਰ ਸਿਮਰ ਕੇ
ਸਭ ਜੀ ਭਏ ਕਿਰਪਾਲਾ।
ਸਾਰੇ ਜੀ ਜੰਤ ਜਿੰਨੇ ਕਿਰਪਾਲੂ ਹੋ ਗਏ, ਪ੍ਰਸੰਨ ਹੋ ਗਏ।
ਜੈ ਜੈਕਾਰ ਗੁਸਾਈ,
ਹੇ ਪ੍ਰਿਥਵੀ ਦੇ ਮਾਲਕ, ਆਪ ਦੀ ਜੈ ਜੈਕਾਰ ਹੋ ਰਹੀ ਹੈ।
ਜਿਨ ਪੂਰੀ ਬਣਤ ਬਨਾਈ।
ਜਿਨ ਪੂਰੀ ਭਗਤਾਂ ਦੀ ਭਗਤੀ ਦੀ, ਬ੍ਰਹਮ ਗਿਆਨ ਦੀ ਸੇਵਾ ਦੀ ਸਾਰੀ ਬਣਾਵਟ ਬਣਾਤੀ ਹੈ।
ਤੂੰ ਭਾਰੋ ਸੁਆਮੀ ਮੇਰਾ,
ਹੇ ਮਹਾਰਾਜ, ਤੂੰ ਭਾਰਾ ਅਧਿਸ਼ਟਾਨ ਸਰੂਪ ਹੈ ਅਤੇ ਸੁਆਮੀ ਮੋਰਾ ਪਾਠ ਹੈ, ਮੋਰਾ ਹੀ ਹੈ ਨਾ ਮੋਰਾ। ਤੁਸੀਂ ਮੇਰੇ ਭਾਰੇ ਅਧਿਸ਼ਟਾਨ ਸਰੂਪ ਹੋ, ਮੋਰਾ ਮੇਰੇ ਸੁਆਮੀ ਹੋ, ਸਿਰੋਮਣੀ ਮਾਲਕੋ।
ਤੂੰ ਭਾਰੋ ਸੁਆਮੀ ਮੋਰਾ,
ਹੇ ਮਹਾਰਾਜ ਜੀ, ਤੂੰ ਭਾਰਾ ਅਧਿਸ਼ਟਾਨ ਸਰੂਪ ਹੈ, ਸੁਆਮੀ ਮਾਲਕ ਹੈ, ਮੋਰਾ ਸਿਰੋਮਣੀ।
ਇਹੋ ਪੁੰਨ ਪਦਾਰਥ ਤੇਰਾ।
ਇਹ ਜਿਹੜਾ ਮਹਾਰਾਜ ਪੁੰਨ ਅੰਮ੍ਰਿਤਸਰ ਸਾਹਿਬ 'ਚ ਲੋਕ ਕਰਿਆ ਕਰਨਗੇ, ਇਸ਼ਨਾਨ ਕਰਿਆ ਕਰਨਗੇ, ਭਜਨ ਕਰਿਆ ਕਰਨਗੇ, Kirtan ਸੁਣਿਆ ਕਰਨਗੇ, ਲੰਗਰ ਚੱਲਿਆ ਕਰਨਗੇ। ਇਹ ਜਿਹੜਾ ਪੁੰਨ ਹੈ ਤੇਰਾ ਹੀ ਪਦਾਰਥ ਹੈ ਨਾ ਸੱਚੇ ਪਾਤਸ਼ਾਹ, ਇਹ ਆਪ ਦਾ ਹੀ ਹੈ ਪੁੰਨ। ਇਹ ਪਦਾਰਥ ਜਿਹੜਾ ਲੱਗਣਾ ਹੈ ਇਹ ਆਪ ਦਾ ਉਪਕਾਰ ਹੈ ਸੱਚੇ ਪਾਤਸ਼ਾਹ। ਇਹ ਜਿਹੜਾ ਪੁੰਨ ਭਜਨ Simran ਦਾ ਲਾਭ ਹੈ, ਇਹ ਪਦਾਰਥ ਦਾ ਸਫਲਾ ਹੋਣਾ ਜਿਹੜਾ ਧਰਮ ਅਰਥ ਕਾਮ ਮੋਖ ਦਾ, ਇਹ ਆਪ ਦੀ ਬਖਸ਼ਿਸ਼ ਹੀ ਹੈ ਸਾਰੀ।
ਜਨ ਨਾਨਕ ਏਕ ਧਿਆਇਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਸੀ, ਜਨਾਂ ਤਾਂ ਇੱਕ ਅਕਾਲ ਪੁਰਖ ਆਪ ਨੂੰ ਧਿਆਉਣਾ ਕੀਤਾ ਹੈ।
ਸਰਬ ਫਲਾ ਪੁੰਨ ਪਾਇਆ।
ਇਹ ਸਾਰੇ ਫਲਾਂ ਦਾ ਪੁੰਨ ਜਿਨ੍ਹਾਂ ਨੇ ਪਰਮੇਸ਼ਰ ਦਾ ਭਜਨ ਕੀਤਾ, ਸਾਰੇ ਧਰਮ ਅਰਥ ਕਾਮ ਮੋਖ ਫਲਾਂ ਦਾ ਉਹਨਾਂ ਨੂੰ ਪੁੰਨ ਪਵਿੱਤਰ ਫਲ ਪ੍ਰਾਪਤ ਹੋ ਗਿਆ ਹੈ।
ਸੋਰਠ ਮਹੱਲਾ ਪੰਜਵਾ ਘਰ ਤੀਜਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਦਾਸ ਸਰੋਵਰ ਨਾਤੇ।
ਸ੍ਰੀ ਅੰਮ੍ਰਿਤਸਰ ਸਾਹਿਬ ਜਦੋਂ ਤੀਰਥ ਪੱਕਾ ਬਣ ਗਿਆ, ਅਠਾਹਠ ਤੀਰਥ ਮਹਾਰਾਜ ਦੀ ਸ਼ਰਨ ਆ ਗਏ ਸਾਰੇ ਪਵਿੱਤਰ ਹੋਣ ਵਾਸਤੇ। ਉਸ ਵਕਤ ਸਿੱਖਾਂ ਨੂੰ ਪੁੱਛਿਆ ਕਿ ਮਹਾਰਾਜ ਜਦੋਂ ਅੰਮ੍ਰਿਤਸਰ ਸਾਹਿਬ 'ਚ ਇਸ਼ਨਾਨ ਕਰਿਆ ਕਰੀਏ, ਇਹ ਉਸ ਵੇਲੇ ਅੰਮ੍ਰਿਤਸਰ ਸਾਹਿਬ ਦੇ ਇਸ਼ਨਾਨ ਕਰਨ ਵਾਸਤੇ ਕਿਹੜੇ ਸ਼ਬਦ ਦਾ ਪਾਠ ਕਰਿਆ ਕਰੀਏ? ਤਾਂ ਗੁਰੂ ਸਾਹਿਬ ਜੀ ਨੇ ਮਹਾਤਮ ਦੱਸਿਆ ਹੈ। ਇਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਇਸ਼ਨਾਨ ਦੀ ਰਾਮਦਾਸ ਨੂੰ ਅੰਮ੍ਰਿਤਸਰ ਸਾਹਿਬ ਦਾ ਨਾਮ ਨਾ, ਹਰਿਮੰਦਰ ਵਾਲੇ ਸਰੋਵਰ ਦਾ ਨਾਮ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਤੀਜੇ ਘਰ ਸੁਰਤਾਰ ਦੋਨੋਂ ਪੌੜੀਆਂ ਵਾਲੇ ਸ਼ਬਦ ਉਚਾਰਦੇ ਹਨ ਆਪ।
ਰਾਮਦਾਸ ਸਰੋਵਰ ਨਾਤੇ,
ਇਹ ਭਾਈ ਗੁਰੂ ਰਾਮਦਾਸ ਸਾਹਿਬ ਦਾ ਸਰੋਵਰ ਨਾ ਅੰਮ੍ਰਿਤਸਰ ਸਾਹਿਬ ਜੋ ਹੈ, ਇਸ ਵਿੱਚ ਇਸ਼ਨਾਨ ਕਰਨੇ ਕਰਕੇ
ਸਭ ਉਤਰੇ ਪਾਪ ਕਮਾਤੇ।
ਸਾਰੇ ਕਮਾਏ ਹੋਏ ਜਿਵੇਂ ਪਿੰਗਲਾ ਸੀ ਪਿਛਲੇ ਜਨਮ ਦਾ ਅਤੇ ਕੋਹੜੀ ਸੀ, ਰਾਜਾ ਦੁਨੀ ਚੰਦ ਨੇ ਪੱਟੀ ਵਾਲੇ ਰਾਜਾ ਤੁਰਕਾਂ ਦੇ ਅਧੀਨ ਰਾਜ ਕਰਦਾ ਸੀ, ਉਹਨੇ ਆਪਦੀ ਲੜਕੀ ਨੂੰ ਉਸ ਕੋਹੜੀ ਤੇ ਪਿੰਗਲੇ ਨਾਲ ਵਿਆਹਤਾ ਸੀ। ਸ੍ਰੀ ਅੰਮ੍ਰਿਤਸਰ ਸਾਹਿਬ ਜਦੋਂ ਕਾਂ ਵਿਸਾਖੀ ਨੂੰ ਇਸ਼ਨਾਨ ਕਰਨ ਵੇਲੇ ਕਾਂ ਜਿਹੜੇ ਸੀ ਹੰਸ ਬਣ ਕੇ ਇਸ਼ਨਾਨ ਕਰਕੇ ਅੰਮ੍ਰਿਤ ਛਕ ਕੇ ਉਹ ਪਿੰਗਲਾ ਆਪਦੀ ਖਾੜੀ ਚੋਂ ਨਿਕਲ ਕੇ ਜਦੋਂ ਅੰਮ੍ਰਿਤਸਰ ਸਾਹਿਬ ਤਲਾਬ ਵਿੱਚ ਪ੍ਰਵੇਸ਼ ਹੋਇਆ, ਉਹਦੇ ਸਾਰੇ ਜਿਹੜੇ ਕਮਾਏ ਪਾਪ ਸੀ ਨਾ ਪਿੰਗਲੇ ਪੁਣੇ ਦੇ ਤੇ ਕੋਹੜ ਹੋਣ ਦੇ, ਉਹ ਸਾਰੇ ਹੀ ਉਤਰ ਗਏ ਸੀ। ਮਹਾਰਾਜ ਦੇ ਇਸ਼ਨਾਨ ਕਰਨ ਕਰਕੇ ਸੋਨੇ ਵਰਗਾ ਰੰਗ ਨਿਕਲਿਆ ਆ, ਸਰੀਰ ਸਾਬਤ ਹੋ ਗਿਆ। ਉਹ ਬੀਬੀ ਜਦੋਂ ਤੁੰਗ ਪਿੰਡ ਵਿੱਚੋਂ ਭਿੱਖਿਆ ਲੈ ਕੇ ਆਈ, ਕੀ ਵੇਖਦੀ ਹੈ ਵੀ ਚੰਗਾ ਸੋਹਣਾ ਪੁਰਖ ਬੈਠਾ ਵੇਖਿਆ, ਮੇਰਾ ਪਤੀ ਇਹਨ ਮੇਰੇ ਰੂਪ ਨੂੰ ਵੇਖ ਕੇ ਲਾਲਚ ਕਰਕੇ ਪਾਸੇ ਕਰਦਾ ਹੈ। ਉਹ ਕਹਿਣ ਲੱਗੀ, ਹੇ ਪੁਰਖ, ਮੇਰਾ ਪਤੀ ਦੱਸ ਕਿੱਥੇ ਹੈ, ਮੈਂ ਤੇਰੇ ਹੱਥ ਨਹੀਂ ਆਵਾਂ, ਕਟਾਰੀ ਮਾਰ ਕੇ ਮਰ ਜਾਵਾਂਗੀ, ਮੈਂ ਆਪਣੇ ਪਰ ਸਤ ਸਤ ਦੇ ਸਹਿਤ ਰਹਾਂਗੀ। ਸੁਣ ਕੇ ਕਹਿਣ ਲੱਗਾ, ਭਾਗਾਂ ਵਾਲੀਏ, ਅੰਮ੍ਰਿਤਸਰ ਸਾਹਿਬ ਤੀਰਥ 'ਚ ਨਹਾ ਕੇ ਮੇਰਾ ਸਰੀਰ ਰਿਹਾ ਜਾ, ਇੱਥੇ ਕਾਂ ਸੁੰਦੇ ਵੇਖ ਕੇ ਮੈਂ ਇਸ਼ਨਾਨ ਕਰ ਲਿਆ ਸੀ, ਮੈਂ ਤੇਰਾ ਉਹੀ ਪਤੀ ਹੈ। ਤੇਰੇ ਇਸ ਪਤੀਬਰਤਾ ਧਰਮ ਨੂੰ ਇਹ ਫਲ ਲੱਗਾ ਹੈ। ਉਹ ਬੀਬੀ ਮੰਨੀ ਨਹੀਂ। ਲੋਕਾਂ ਨੇ ਕਿਹਾ ਕਿ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਅੰਤਰਯਾਮੀ, ਉਹਨਾਂ ਦੇ ਪਾਸ ਆਓ। ਫਿਰ ਇਹ ਗੁਰੂ ਸਾਹਿਬ ਸੰਤੋਖ ਸਰ ਸੇਵਾ ਕਰਾਉਂਦੇ ਸੀ, ਉੱਥੇ ਗਏ। ਮਹਾਰਾਜ ਸਾਹਿਬ ਜੀ ਨੇ ਉਸ ਦੁੱਖ ਭੰਜਨੀ ਬੇਰੀ ਦੇ ਆ ਕੇ ਦਰਸ਼ਨ ਕਰਕੇ, ਜਿੱਥੇ ਇਹਦਾ ਕੋਹੜ ਹਟਿਆ ਸੀ ਤੇ ਪਿੰਗਲਪੁਣਾ ਹਟਿਆ ਸੀ, ਉੱਥੇ ਸ਼ਬਦ ਉਚਾਰਿਆ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਇਹ ਵਾਕ ਉਚਾਰੇ ਤੇ ਕਿਹਾ, ਬੀਬੀ ਤੇਰੇ ਇਹ ਪਤਿਬਰਤਾ ਧਰਮ ਨੂੰ ਭਾਗ ਲੱਗੇ ਹੈ। ਇਹ ਕੋਹੜੀ ਤੇ ਪਿੰਗਲਾ ਜਿਹੜਾ ਪਤਾ ਸੀ ਪਤੀ ਸੀ ਤੇਰਾ, ਇਹ ਮਹਾਰਾਜ ਜੀ ਨੇ ਸਾਬਤ ਕਰਤਾ ਹੈ। ਇਹ ਅੰਮ੍ਰਿਤਸਰ ਸਾਹਿਬ ਦਾ ਮਹੱਤਵ ਇਸ ਕਰਕੇ ਸਦਾ ਕਾਇਮ ਰਹੇਗਾ। ਇਸ ਤਰ੍ਹਾਂ ਕੱਥੂ ਨਾਮੇ ਇੱਕ ਅੰਮ੍ਰਿਤਸਰ ਦਾ ਤੇਲੀ ਸੀ, ਬਾਹਲੀ ਸ਼ਰਾਬ ਪੀਂਦਾ ਸੀ, ਆਮਦਨ ਵੇਖ ਕੇ ਉਹਨੂੰ ਵੀ ਕੋਹੜ ਹੋ ਗਿਆ ਸੀ। ਇਹ ਅਕਾਲੀ ਲਹਿਰ ਜੋ ਜੋਰਾਂ ਤੇ ਸੀ ਉਦੋਂ ਦੀ ਗੱਲ ਹੈ। ਇਸ ਨੇ ਇਸ਼ਨਾਨ ਸੱਤ ਦਿਨ ਕੀਤਾ, ਸੱਤ ਦਿਨ ਇਸ਼ਨਾਨ ਕਰਨਾ ਇਹਦਾ ਵੀ ਕੋਹੜ ਹਟ ਗਿਆ ਸੀ। ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਮਹਾਤਮ।
ਸਭ ਉਤਰੇ ਰਾਮਦਾਸ ਸਰੋਵਰ ਨਾਤੇ।
ਰਾਮਦਾਸ ਇਸ ਪ੍ਰਕਾਰ ਸ੍ਰੀ ਰਾਮਦਾਸ ਸਾਹਿਬ ਸਰੋਵਰ 'ਚ ਇਸ਼ਨਾਨ ਕਰਨੇ ਕਰਕੇ
ਸਭ ਉਤਰੇ ਪਾਪ ਕਮਾਤੇ।
ਸਾਰੇ ਜਿਹੜੇ ਕਮਾਏ ਜਨਮਾਂ ਦੇ ਪਾਪ ਸੀ ਉਹ ਉਤਰ ਗਏ, ਲਹਿ ਗਏ।
ਨਿਰਮਲ ਹੋਏ ਕਰ ਇਸਨਾਨਾ।
ਇਸ਼ਨਾਨ ਕਰਨ ਵਾਲੇ ਨਿਰਮਲ ਉਜਲ ਹੋ ਗਏ।
ਗੁਰ ਪੂਰੈ ਕੀਨੇ ਦਾਨਾ।
ਇਹ ਪੂਰਨ ਗੁਰੂ ਅਮਰਦਾਸ ਸਾਹਿਬ ਜੀ ਨੂੰ ਗੁਰੂ ਰਾਮਦਾਸ ਜੀ ਨੂੰ ਦਾਨ ਦਿੱਤਾ ਕਿ ਤੁਸੀਂ ਇੱਥੇ ਕੋਹੜੀ ਵੀ ਰਾਜੀ ਹੋਇਆ ਕਰਨਗੇ ਜੋ ਇਸ਼ਨਾਨ ਕਰਿਆ ਕਰਨਗੇ।
ਸਭ ਕੁਸਲ ਖੇਮ ਪ੍ਰਭ ਧਾਰੇ।
ਇਸੇ ਪ੍ਰਕਾਰ ਸਾਰੇ ਤਰ੍ਹਾਂ ਕਰਕੇ ਮਹਾਰਾਜ ਕੁਸਲ ਸੁੱਖ ਤੇ ਖੇਮ ਰੱਖਿਆ, ਪ੍ਰਭੂ ਦੇ ਧਾਰੇ ਆਸਰੇ ਪ੍ਰਾਪਤ ਹੋਏ।
ਸਹੀ ਸਲਾਮਤ ਸਭ ਥੂਕ ਉਬਾਰੇ।
ਸਹੀ ਸਲਾਮਤ ਨਿਸ਼ਚੈ ਕਰਕੇ, ਸਹੀ ਨਿਸ਼ਚੈ ਕਰਕੇ ਸਲਾਮਤ ਸਥਿਤ ਕਰਨ ਵਾਲਾ ਜੋ ਪਰਮੇਸ਼ਰ ਹੈ, ਉਸ ਨੂੰ ਸਾਰੇ ਪਦਾਰਥ ਬਚਾਤੇ।
ਗੁਰ ਕਾ ਸ਼ਬਦ ਵਿਚਾਰੇ।
ਇਉਂ ਗੁਰੂ ਸਾਹਿਬ ਦੇ ਸ਼ਬਦ ਦੀ ਜਿਨ੍ਹਾਂ ਨੇ ਵਿਚਾਰ ਕੀਤੀ ਹੈ,
ਰਹਾਉ। ਸਾਧ ਸੰਗ ਮਲ ਲਾਥੀ।
ਸਾਧ ਸੰਗਤ ਦੇ ਨਾਲ ਮਿਲਣੇ ਕਰਕੇ ਉਹਦੀ ਜਨਮਾਂ ਜਨਮਾਂਤਰਾਂ ਦੀ ਪਾਪਾਂ ਦੀ ਮੈਲ ਲਹਿ ਗਈ।
ਪਾਰ ਬ੍ਰਹਮ ਭਇਓ ਸਾਥੀ।
ਪਾਰ ਬ੍ਰਹਮ ਪਰਮੇਸ਼ਰ ਦਾ ਸਾਥੀ ਸੰਗੀ ਹੋਇਆ।
ਨਾਨਕ ਨਾਮ ਧਿਆਇਆ।
ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਨੇ ਇਹ ਦੁਨੀ ਚੰਦ ਦੇ ਔਲਾਦ ਕੋਈ ਨਹੀਂ ਸੀ ਲੜਕੀਆਂ ਤੋਂ ਬਿਨਾਂ, ਇਹਨੂੰ ਬੁਲਾ ਕੇ ਅੰਤ ਦਾ ਸਮਾਂ ਸੀ, ਗੁਰੂ ਸਾਹਿਬ ਜੀ ਨੇ ਇਹਦੇ ਜਵਾਈ ਨੂੰ ਗੱਦੀ ਦੇ ਉੱਤੇ ਬਿਠਾਇਆ, ਪੱਟੀ ਦਾ ਰਾਜਾ ਬਣ ਕੇ ਉਹਨੂੰ ਰਾਜ ਕੀਤਾ। ਇਹ ਉਹ ਬੀਬੀ ਨੂੰ ਜਿਹੜੀ ਨੂੰ ਕੋਹੜੀ ਨਾਲ ਵਿਆਹਿਆ ਸੀ ਉਸ ਨੂੰ ਮਹਾਰਾਜ ਨੂੰ ਬਖਸ਼ਿਸ਼ ਕੀਤੀ ਸੀ। ਇਹ ਉਸ ਵੇਲੇ ਸ਼ਬਦ ਉਚਾਰਿਆ, ਦੁਨੀ ਚੰਦ ਗੁਰੂ ਸਾਹਿਬ ਦੇ ਚਰਨਾਂ ਵਿੱਚ ਹੀ ਚੜ੍ਹਾਈ ਇਸ ਨੂੰ ਕੀਤੀ ਹੈ। ਇਹ ਮਹਾਰਾਜ ਸਾਹਿਬ ਜੀ ਨੇ ਉਹ ਰਾਜ ਉਹਦੇ ਜਵਾਈ ਨੂੰ, ਲੜਕੀ ਨੂੰ ਰਾਜ ਤੇ ਬਿਠਾ ਕੇ ਨਿਹਾਲ ਕੀਤਾ ਸੀ ਗੁਰੂ ਅਰਜਨ ਸਾਹਿਬ ਜੀ ਨੇ। ਇਹ ਉਸ ਵੇਲੇ ਦਾ ਪਵਿੱਤਰ ਸ਼ਬਦ ਉਚਾਰਿਆ ਹੋਇਆ ਹੈ। ਇਸੇ ਪ੍ਰਕਾਰ ਫੇਰ ਪੜੋ।
ਰਾਮਦਾਸ ਸਰੋਵਰ ਨਾਤੇ,
ਰਾਮ ਦੇ ਦਾਸ ਕੌਣ ਹੈ? ਸਤਸੰਗਤ। ਸਤਸੰਗਤ ਰੂਪੀ ਸਰੋਵਰ ਜਿਹੜੇ ਇਸ਼ਨਾਨ ਕਰਦੇ ਐ।
ਸਭ ਉਤਰੇ ਪਾਪ ਕਮਾਤੇ।
ਰਾਮ ਦੇ ਦਾਸ ਕੌਣ? ਗੁਰੂ ਰਾਮਦਾਸ ਸਾਹਿਬ, ਚਾਰੇ ਸਤਿਗੁਰਾਂ ਦੀ ਬਾਣੀ। ਤੇ ਰਾਮ ਦੇ ਦਾਸ ਸੇਵਕ ਕੌਣ? ਭਗਤਾਂ ਦੀ ਬਾਣੀ। ਇਸ ਗੁਰੂ ਗ੍ਰੰਥ ਸਾਹਿਬ ਰੂਪੀ ਸਰੋਵਰ 'ਚ ਜਿਹੜੇ ਸੁਣਿਆ ਮੰਨਿਆ ਮਨ ਕੀਤਾ ਭਾਵ ਇਸ਼ਨਾਨ ਕਰਦੇ ਐ,
ਸਭ ਉਤਰੇ ਪਾਪ ਕਮਾਤੇ।
ਉਹਨਾਂ ਦੇ ਸਾਰੇ ਪਾਪ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਉਤਰ ਜਾਂਦੇ ਹਨ।
ਨਿਰਮਲ ਹੋਏ ਕਰ ਇਸਨਾਨਾ,
ਇਸੇ ਤਰ੍ਹਾਂ ਰਾਮਦਾਸ ਜੋ ਰਾਮ ਨੂੰ ਦੱਸਣ ਵਾਲੇ ਸਤਿਗੁਰੂ ਹੈ, ਉਹਨਾਂ ਦਾ ਸਰੂਪ ਰੂਪੀ ਸਰੋਵਰ 'ਚ ਜਿਹੜੇ ਇਸ਼ਨਾਨ ਸੱਚੇ ਆਨੰਦ ਰੂਪ ਜਾਣ ਕੇ ਕਰਦੇ ਹਨ,
ਸਭ ਉਤਰੇ ਪਾਪ ਸਭ ਉਤਰੇ ਪਾਪ ਕਮਾਤੇ।
ਉਹਨਾਂ ਦੇ ਜਨਮਾਂ ਜਨਮਾਂ ਦੇ ਕਮਾਏ ਹੋਏ ਪਾਪ ਸਾਰੇ ਲਹਿ ਜਾਂਦੇ, ਮਿਟ ਜਾਂਦੇ ਐ।
ਨਿਰਮਲ ਹੋਏ ਕਰ ਇਸਨਾਨਾ,
ਉਹ ਮਹਾਰਾਜ ਦਾ ਇਸ਼ਨਾਨ ਕਰਕੇ ਨਿਰਮਲ ਬਾਣੀ ਪੜ੍ਹ ਸੁਣ ਕੇ, ਸਤਸੰਗਤ 'ਚ ਧੂੜ 'ਚ ਇਸ਼ਨਾਨ ਕਰਕੇ, ਇਸੇ ਪ੍ਰਕਾਰ ਗੁਰੂ ਸਾਹਿਬ ਦੇ ਸਰੋਵਰ 'ਚ ਇਸ਼ਨਾਨ ਕਰਕੇ, ਸਤਿਗੁਰਾਂ ਦੇ ਸਰਵਣ ਮਨਨ ਅਭਿਆਸਨ ਰੂਪੀ ਇਸ਼ਨਾਨ ਕਰਕੇ ਉਹ ਨਿਰਮਲ ਉਜਲ ਹੋ ਗਏ ਹਨ, ਮਾਇਆ ਦੀ ਮੈਲ ਤੋਂ ਰਹਿਤ ਹੋ ਗਏ।
ਗੁਰ ਪੂਰਾ ਕੀਨੈ ਦਾਨਾ।
ਇਹ ਪੂਰਨ ਗੁਰਾਂ ਨੇ ਬ੍ਰਹਮ ਗਿਆਨ ਦਾ ਦਾਨ ਉਹਨਾਂ ਨੂੰ ਬਖਸ਼ਣਾ ਕੀਤਾ ਹੈ।
ਸਭ ਕੁਸਲ ਖੇਮ ਪ੍ਰਭ ਧਾਰੇ,
ਸਾਰੇ ਜਿਨ੍ਹਾਂ ਨੇ ਪ੍ਰਭੂ ਦੇ ਧਾਰੇ ਆਸਰੇ ਰਹੇ ਹੈ, ਉਹਨਾਂ ਨੂੰ ਸਾਰਿਆਂ ਨੂੰ ਕੁਸ਼ਲ ਆਨੰਦ ਦੀ ਪ੍ਰਾਪਤੀ ਹੋਈ ਹੈ ਤੇ ਵਿਕਾਰਾਂ ਵੱਲੋਂ ਰੱਖਿਆ ਹੋਈ ਹੈ। ਸੁੱਖ ਸ਼ਾਂਤ ਦੇ ਸਹਿਤ ਪ੍ਰਭੂ ਦੇ ਧਾਰੇ ਆਸਰੇ ਰਹਿੰਦੇ ਹੈ।
ਸਹੀ ਸਲਾਮਤ ਸਭ ਸੋਗ ਉਬਾਰੇ।
ਸਹੀ ਨਿਸ਼ਚੈ ਕਰਕੇ ਸਲਾਮਤ ਇਸ ਰੂਪ ਜੋ ਬ੍ਰਹਮ ਹੈ ਉਸ ਦੀ ਪ੍ਰਾਪਤੀ ਹੋ ਗਈ। ਸਾਰੇ ਧਰਮ ਅਰਥ ਕਾਮ ਮੋਖ ਪਦਾਰਥ ਵੀ ਸਾਰੇ ਉਹਨਾਂ ਦੇ ਬਚਾਅ ਦੇ ਸਹਿਤ ਹੋ ਗਏ, ਕੋਈ ਨਾਸ ਨਹੀਂ ਕਰ ਸਕਿਆ।
ਗੁਰ ਕਾ ਸ਼ਬਦ ਵਿਚਾਰੇ।
ਜੋ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦੇ ਹਨ ਗੁਰਮੁਖ,
ਰਹਾਉ। ਸਾਧ ਸੰਗ ਮਲ ਲਾਥੀ,
ਇਸ ਪ੍ਰਕਾਰ ਸਾਧ ਸੰਗਤ ਨਾਲ ਮਿਲਣੇ ਕਰਕੇ ਪਾਪਾਂ ਦੀ ਮੈਲ, ਅਵਿਦਿਆ ਆਦਿਕਾਂ ਦੀ ਮੈਲ ਸਾਰੀ ਲਹਿ ਗਈ।
ਪਾਰ ਬ੍ਰਹਮ ਭਇਓ ਸਾਥੀ।
ਪਾਰ ਬ੍ਰਹਮ ਪਰਮੇਸ਼ਰ ਇਸ ਪ੍ਰਕਾਰ ਸੰਗੀ ਹੋਇਆ ਉਹਨਾਂ ਗੁਰਮੁਖਾਂ ਦਾ।
ਨਾਨਕ ਨਾਮ ਧਿਆਇਆ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ,
ਆਦਿ ਪੁਰਖ ਪ੍ਰਭ ਪਾਇਆ।
ਉਹਨਾਂ ਨੂੰ ਜਿਹੜਾ ਸਾਰੇ ਜਗ ਦਾ ਆਦਿ ਹੈ ਪਰਮੇਸ਼ਰ ਤੇ ਪੁਰਖ ਪੂਰਨ ਹੈ ਸਾਰਿਆਂ ਥਾਵਾਂ 'ਚ, ਉਸ ਪ੍ਰਭੂ ਸਮਰੱਥ ਦੇ ਤਾਈ ਪਾ ਲਿਆ ਹੈ, ਉਹ ਮੁਕਤ ਹੋ ਗਏ ਹਨ।
ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ।
ਆਦਿ ਪੁਰਖ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।